ਮੇਰੇ ਪੁੱਤ ਮੇਰੇ, ਮੇਰੇ ਪੁੱਤ ਸਾਰੇ, ਮੇਰੇ ਪੁੱਤ ਸਾਰੇ, ਮੈਂ ਕਿਸ ਤਰ੍ਹਾਂ ਜੀਵਾਂ? ਮੇਰੇ ਪੁੱਤ, ਮੈਂ ਕਿਸ ਤਰ੍ਹਾਂ? ਵੇ ਵਰਿੰਦਰ, ਵੇ ਉੱਠ ਕੇ ਆ।
ਜਵਾਨ ਅਤੇ ਲਾਡਲਾ ਪੁੱਤ ਮਹਿਜ਼ 2 ਮਹੀਨੇ ਪਹਿਲਾਂ ਹੀ ਮਾਪਿਆਂ ਨੂੰ ਮਿਲ ਕੇ ਵਾਪਸ ਆਸਟ੍ਰੇਲੀਆ ਸਿਡਨੀ ਚਲਾ ਗਿਆ ਸੀ। ਉੱਥੇ ਉਹ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ, ਪਰ ਬੀਤੇ ਦਿਨੀ ਉਸ ਦੀ ਇਸੇ ਟਰੱਕ ਡਰਾਈਵਰੀ ਨੇ ਜਾਨ ਲੈ ਲਈ। ਜਿਸ ਗੱਲ ਦੀਆਂ ਖੁਸ਼ੀਆਂ ਸਾਰਾ ਪਰਿਵਾਰ ਕਦੇ ਮਨਾਉਂਦਾ ਸੀ ਕਿ ਉਹ ਡਰਾਈਵਰੀ ਕਰਨ ਲੱਗ ਪਿਆ, ਅੱਜ ਉਸੇ ਕਰਕੇ ਹੀ ਜਵਾਨ ਮੁੰਡੇ ਦੀ ਜਾਨ ਚਲੀ ਗਈ। ਘਰ ਦੇ ਵਿੱਚ ਦੋ ਮਾਸੂਮ ਧੀਆਂ ਨੇ ਅਤੇ ਇੱਧਰ ਰੋਂਦੀ ਕੁਰਲਾਉਂਦੀ ਪਤਨੀ ਸਮੇਤ ਸਾਰਾ ਟੱਬਰ ਅੱਜ ਇਸੇ ਗੱਲ ਕਰਕੇ ਦੁਖੀ ਹੈ ਕਿ ਪੁੱਤ ਉਹਨਾਂ ਦਾ ਘਰ ਤੋਂ ਬਾਹਰ ਗਿਆ ਹੀ ਕਿਉਂ। ਮਾੜੀ ਘਟਨਾ ਵਾਪਰਨ ਤੋਂ ਬਾਅਦ ਜਿੱਥੇ ਪਰਿਵਾਰ ਵਾਲੇ ਡੂੰਘੇ ਸਦਮੇ ਦੇ ਵਿੱਚ ਨੇ, ਉੱਥੇ ਹੀ ਉਹ ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਪੁੱਤ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਕੋਲ ਪਹੁੰਚਾ ਦਿੱਤਾ ਜਾਵੇ ਤਾਂ ਜੋ ਉਹ ਆਖਰੀ ਵਾਰ ਆਪਣੇ ਪੁੱਤ ਨੂੰ ਦੇਖ ਸਕਣ। ਪਰਿਵਾਰਕ ਮੈਂਬਰਾਂ ਨੂੰ ਇਹ ਵੀ ਖਦਸ਼ਾ ਹੈ ਕਿ ਇਹ ਹਾਦਸਾ ਨਹੀਂ ਸਗੋਂ ਕੁਝ ਹੋਰ ਵੀ ਹੋ ਸਕਦਾ ਹੈ, ਜਿਸ ਦੇ ਬਾਬਤ ਉਹਨਾਂ ਇਹੀ ਜਾਣਕਾਰੀ ਦਿੱਤੀ ਕਿ ਸਾਡੇ ਕੋਲ ਫੋਨ ਆਇਆ ਸੀ, ਜਿਸ ਦੇ ਰਾਹੀਂ ਸਾਨੂੰ ਪਤਾ ਲੱਗਿਆ ਕਿ ਪੁੱਤ ਦੇ ਨਾਲ ਇਹ ਦੁਖਦ ਹਾਦਸਾ ਵਾਪਰ ਚੁੱਕਿਆ ਹੈ। ਅੰਮ੍ਰਿਤਸਰ ਦੇ ਨਾਲ ਸੰਬੰਧਿਤ ਰੱਖਦਾ ਇਹ ਮੁੰਡਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਇਸ ਦਾ ਰੋਂਦਾ ਕੁਰਲਾਉਂਦਾ ਪਰਿਵਾਰ ਗਮਗੀਨ ਮਾਹੌਲ ਦੇ ਵਿੱਚ ਦੁਖੀ ਹੋ ਕੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਹੋਰ ਕੀ ਕੁਝ ਆਖ ਰਿਹਾ ਹੈ, ਕੀ ਅਪੀਲ ਕਰ ਰਿਹਾ ਹੈ, ਸੁਣ ਲੈਂਦੇ ਹਾਂ।
ਕੀ ਨਾਂ ਸੀ ਤੁਹਾਡੇ ਪੁੱਤ ਦਾ? ਕੀ ਗੱਲ ਹੋਈ ਜੀ?
ਵਰਿੰਦਰ ਸਿੰਘ ਮੇਰੇ ਪੁੱਤ ਦਾ ਨਾਂ ਜੋ ਹੈ। ਮੇਰੇ ਪੁੱਤ ਦਾ।
ਤੇ ਕੀ ਗੱਲ ਹੋਈ ਜੀ?
ਉੱਥੇ ਕੋਈ ਹੋ ਗਿਆ ਐਕਸੀਡੈਂਟ ਆਂਦੇ ਹੋਇਆ, ਹੁਣ ਪਤਾ ਨਹੀਂ ਜੋ ਲੱਗਦਾ ਸਾਨੂੰ ਕੀ ਹੋਇਆ। ਹਾਏ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲ ਕੀ ਮੰਗ ਕਰਨੀ, ਅਸੀਂ ਆਂਹਦੇ ਸਾਡਾ ਪੁੱਤ ਆਵੇ ਇੱਧਰ, ਅਸੀਂ ਪੁੱਤ ਨੂੰ ਵੇਖੀਏ ਆਪਣੇ ਨੂੰ, ਆਪਣੇ ਪੁੱਤ ਦੇ। ਮੇਰੀਆਂ ਧੀਆਂ ਵੀ ਆਉਣ, ਮੇਰੇ ਪੁੱਤ ਵੀ ਆਉਣ, ਸਾਰੇ ਆਉਣ ਮੇਰੇ ਪੁੱਤ।
ਕਿੰਨਾ ਟਾਈਮ ਹੋ ਗਿਆ ਸੀ ਗਏ ਨੂੰ ਜੀ?
ਗਿਆ ਨੂੰ ਤੇ ਹਜੇ 2 ਮਹੀਨੇ ਵੀ ਨਹੀਂ ਹੋਏ ਨਾ ਵਰਿੰਦਰਾ, ਮੈਨੂੰ ਸਮਝ ਨਹੀਂ ਲੱਗਣੀ। 2 ਕੁ ਮਹੀਨੇ ਹੀ ਹੋਏ ਆ। ਹਾਂ, 2 ਕੁ ਮਹੀਨੇ ਹੀ ਹੋਏ ਮੇਰੇ ਪੁੱਤ ਨੂੰ ਗਏ ਨੂੰ। ਹਾਏ, ਮੈਂ ਕੀ ਕਰਾਂ ਪੁੱਤ, ਮੈਂ ਕੀ ਕਰਾਂ ਪੁੱਤ।
ਹਾਂਜੀ, ਕੀ ਨਾਮ ਹੈ ਤੇ ਕੀ ਗੱਲ ਹੋਈ ਜੀ?
ਇਹ ਵਰਿੰਦਰ ਸਿੰਘ ਹੀ ਇਸ ਤਰ੍ਹਾਂ ਹੀ ਬਾਹਰ ਗਿਆ ਸੀ, 8 ਸਾਲੀ ਪਹਿਲਾਂ ਆਇਆ ਸੀ। ਦੋ ਛੋਟੀਆਂ ਛੋਟੀਆਂ ਗੁੱਡੀਆਂ ਸੀ ਇਹਦੀਆਂ।
ਕਿਹੜੇ ਦੇਸ਼ ਗਏ?
ਆਸਟ੍ਰੇਲੀਆ ਸੀ।
ਠੀਕ ਹੈ।
ਤੇ ਡਰਾਈਵਰੀ ਕਰਦਾ ਸੀ। ਉੱਥੇ ਗਿਆ ਵੀਰ ਜੀ ਆਪਣੀ ਗੱਡੀ ਦੇ ਰੁਜ਼ਗਾਰ ਦੇ, ਜਿਸ ਤਰ੍ਹਾਂ ਕਿ ਰੋਜ਼ ਜਾਂਦਾ, ਉੱਥੋਂ ਸਿਡਨੀ ਗਿਆ ਏ। ਉੱਥੇ ਇਹਦੇ ਨਾਲ ਕੋਈ ਭਾਣਾ ਵਰਤ ਗਿਆ, ਹੁਣ ਪਤਾ ਨਹੀਂ ਲੱਗਦਾ ਵੀ ਐਕਸੀਡੈਂਟ ਹੋ ਗਿਆ ਕਿ ਚਾਹੇ ਕਿਸੇ ਕੀ ਕੀ ਇਹਦੇ ਨਾਲ ਭਾਣਾ ਵਰਤਿਆ। ਤੇ
ਤੁਹਾਨੂੰ ਜਿਹੜਾ ਫੋਨ ਆਇਆ ਉੱਤੇ ਕੀ ਦੱਸਿਆ ਗਿਆ?
ਫੋਨ ਤੇ ਸਾਨੂੰ ਇਹੋ ਕਿਹਾ ਗਿਆ ਵੀ ਐਕਸੀਡੈਂਟ ਹੋਇਆ।
ਤੇ ਇਹ ਤਾਂ ਅਸੀਂ ਆਨੇ ਆ ਵੀ ਗੌਰਮੈਂਟ ਨੂੰ, ਸਰਕਾਰ ਨੂੰ ਵੀ ਸਾਡੀ ਉਹਨਾਂ ਦੀ ਕੋਈ ਡੈਥ ਜਿਹੜੀ ਬਾਡੀ ਆ, ਉਹ ਕੋਈ ਸਾਡੀ ਕਿਸੇ ਤਰੀਕੇ ਨਾਲ ਸਾਡੀ ਹੈਲਪ ਕੀਤੀ ਜਾਵੇ ਤੇ ਸਾਨੂੰ ਇੱਥੇ ਪੰਜਾਬ 'ਚ ਦਿੱਤੀ ਜਾਵੇ ਤੇ ਅਸੀਂ ਆਪਣੇ ਪੁੱਤ ਦੇ ਜਿਹੜੇ ਬਾਕੀ ਆ ਜੋ ਉਹਦਾ ਕਰ ਲਈਏ।
ਹਾਂਜੀ, ਕੀ ਗੱਲ ਹੋਈ ਜੀ? ਕੀ ਨਾਮ ਸੀ ਜਿਹੜਾ ਦਾ ਤੇ ਕਿਹੜਾ ਪਿੰਡ ਹੈ ਜੀ?
ਵਰਿੰਦਰ ਸਿੰਘ ਨਾਂ ਇਹਦਾ ਜੀ, ਗੱਗੋਮਾਹਲ ਪਿੰਡ ਆ। ਸਾਲੇ ਮੇਰੇ ਦਾ ਲੜਕਾ ਹੈ ਜੀ। 7 ਸਾਲਾਂ ਬਾਅਦ ਅੱਗੇ ਆਇਆ ਸੀ। 2 ਮਹੀਨੇ ਇੱਥੇ ਰਹਿ ਕੇ ਗਿਆ, 2 ਮਹੀਨੇ ਗਏ ਨੂੰ ਹੋਏ ਆ। ਦੋ ਉਹਦੀਆਂ ਬੇਟੀਆਂ ਨੇ, ਸਾਡਾ ਬੇਟਾ ਵੀ ਉੱਥੇ ਆ, ਸਾਰਾ ਬਾਗ ਪਰਿਵਾਰ ਉੱਥੇ ਹੀ।
ਕੀ ਗੱਲ ਹੋਈ? ਕੀ ਚੱਕਰ ਬਣਿਆ? ਖਬਰ ਕਿਸ ਤਰ੍ਹਾਂ ਆਈ ਤੁਹਾਨੂੰ?
ਖਬਰ ਇਦਾਂ ਆਈ ਵੀ ਸਾਡੇ ਗੁਆਂਢ ਤੋਂ ਮੁੰਡਾ, ਸਾਡੇ ਗੁਆਂਢੀ ਉੱਥੇ ਨਾਲ ਹੀ ਇਹਨਾਂ ਦੇ ਕੋਲ ਹੀ ਰਹਿੰਦਾ, ਉਹਨੇ ਸਾਨੂੰ ਫੋਨ ਕੀਤਾ, ਗੱਡੀ ਇਹ ਲੈ ਕੇ ਗਿਆ ਆ ਛਿਡਣੀ। ਛਿਡਣੀ ਗੱਡੀ ਲੈ ਕੇ ਗਿਆ, ਉੱਥੇ ਇਹਦੀ ਗੱਡੀ ਖਰਾਬ ਹੋ ਗਈ। ਹੋਰ ਗੱਡੀ ਤੇ ਇਹਨੇ ਜਿਵੇਂ ਉਹ ਆਪਣਾ ਰੱਸਾ ਕੱਸਣ ਡਏ ਸੀ, ਬੈਲਟ ਕੱਸਦੇ ਸੀ, ਉਹ ਤੋਂ ਹੱਥ ਛੁੱਟ ਗਿਆ ਤੇ ਥੱਲੇ ਡਿੱਗ ਪਿਆ ਆ। ਤੇ ਡਿੱਗਦਿਆਂ ਸਾਰ ਹੀ ਉਹਨਾਂ ਜਦੋਂ ਡਾਕਟਰ ਵੀ ਚਲੋ ਆਏ, ਉਹਨਾਂ ਵੀ ਆਪਣਾ ਚਾਰਾ ਲਾਇਆ, ਪਰ ਇਹਦੀ ਮੌਤ ਮੌਕੇ ਤੇ ਹੀ ਉੱਥੇ ਹੋ ਗਈ।
ਕੀ ਚਾਹੁੰਦੇ ਹੋ ਤੁਸੀਂ ਹੁਣ? ਕੀ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਇਹ ਆ ਵੀ ਸਰਕਾਰ ਉਹਦੀ ਬਾਡੀ ਇੱਥੇ, ਉਹਦੀ ਲਾਸ਼ ਆਉਣੀ ਚਾਹੀਦੀ ਆ, ਅਸੀਂ ਇੱਥੇ ਆਪਣਾ ਸੰਸਕਾਰ ਕਰੀਏ। ਸਾਡੀ ਇੰਨੀ ਮਦਦ ਕਰਨ ਵੀ ਇੱਥੇ ਪਹੁੰਚਣਾ ਚਾਹੀਦਾ। ਜਿੰਨੀ ਵੀ ਸਾਡੀ ਮਦਦ ਹੋ ਸਕਦੀ ਆ, ਕਰਨ ਇਹਦੀ।
ਕੀ ਗੱਲ ਹੋਈ ਜੀ?
ਵਰਿੰਦਰ ਸਿੰਘ, ਸਰਦਾਰ ਨਿਰਮਲ ਸਿੰਘ ਦਾ ਬੇਟਾ, ਮੇਰੇ ਚਾਚਾ ਜੀ ਦਾ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ, ਵਿਦੇਸ਼ 'ਚ ਰਹਿ ਰਿਹਾ ਸੀ। 8 ਸਾਲ ਹੋ ਗਏ ਲਗਭਗ।
ਕਿਹੜੇ ਦੇਸ਼ 'ਚ?
ਇਹ ਆਸਟ੍ਰੇਲੀਆ 'ਚ ਤੇ ਸਿਡਨੀ 'ਚ ਟਰੱਕ ਡਰਾਈਵਰ ਸੀ। ਸਿਡਨੀ 'ਚ ਉਹਨਾਂ ਦੀ ਕਿਸੇ ਹਾਦਸੇ ਕਾਰਨ ਜਿਹੜੀ ਮੌਤ ਡੈਥ ਹੋ ਗਈ ਹੈ ਕੱਲ ਇਹ ਆਸਟ੍ਰੇਲੀਆ ਦੇ ਸਮੇਂ ਨਾਲ 11 12 ਵਜੇ ਨਾਲ। ਸਾਨੂੰ ਸ਼ਾਮੀ ਪਤਾ ਲੱਗਾ ਵਾ। ਤੇ ਸਾਡੀ ਮੰਗ ਆ ਐਨਆਰਆਈਆਂ ਵੀਰਾਂ ਅਗਾੜੀ ਤੇ ਸਰਕਾਰ ਅਗਾੜੀ ਕਿ ਸਾਨੂੰ ਜਿਹੜੀ ਉਹਦੀ ਬਾਡੀ ਆ, ਉਹ ਇੱਧਰ ਲਿਆਉਣ ਦੇ ਵਿੱਚ ਸਰਕਾਰਾਂ ਸਹਿਯੋਗ ਕਰਨ। ਐਨਆਰਆਈ ਵੀਰ ਜਿਹੜੇ ਵੱਡੇ ਦਿਲ ਵਾਲੇ ਆ, ਉਹ ਸਹਿਯੋਗ ਕਰਨ, ਜਿਹੜੀ ਉਹਦੀ ਡੈੱਡ ਬੋਡੀ ਆ, ਅਸੀਂ ਇੱਥੇ ਲਿਆ ਸਕੀਏ। ਸਾਡੇ ਪਰਿਵਾਰ ਦੀ ਮੰਗ ਆ। ਕੱਲਾ ਕੱਲਾ ਮਾਪਿਆਂ ਦਾ ਬੇਟਾ ਸੀ, ਹੋਰ ਕੋਈ ਇਹਨਾਂ ਕੋਲ ਕੋਈ ਸਹਾਰਾ ਵੀ ਹੈ ਨਹੀਂ ਬਜ਼ੁਰਗਾਂ ਕੋਲ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਵੀ ਉਹਦੀ ਬੋਡੀ ਜਿਹੜੀ ਇੱਧਰ ਲਿਆਂਦੀ ਜਾਵੇ।
ਕੁਛ ਨਾ ਪੁੱਛੋ ਭੈਣੋ, ਕੁਛ ਨਾ ਪੁੱਛੋ। ਮੈਂ ਮਰ ਜਾਣਾ ਭੈਣੋ। ਮੈਂ ਕਿੱਦਾਂ ਵੇ ਵਰਿੰਦਰ, ਵੇ ਉੱਠ ਕੇ ਆ ਜਾ। ਵੇ ਪੁੱਤ ਮੇਰਾ, ਮੇਰੇ ਪੁੱਤ ਸਾਰੇ, ਮੇਰੇ ਪੁੱਤ ਸਾਰੇ, ਮੈਂ ਕਿਸ ਤਰ੍ਹਾਂ ਜੀਊਂਗੀ? ਮੇਰੇ ਪੁੱਤ ਕਿਸ ਤਰ੍ਹਾਂ, ਮੈਂ ਕੀ ਕਰੂੰਗੀ? ਮੇਰੇ ਪੁੱਤ ਦੀ ਤੇ ਮੇਰੇ ਪੁੱਤ, ਮੇਰੇ ਪੁੱਤ, ਮੈਂ ਕੀ ਕਰੂੰਗੀ? ਮੇਰੇ ਪੁੱਤ, ਮੇਰੀ ਕਰੂੰਗੀ, ਮੈਂ ਕੀ ਕਰੂੰਗੀ? ਮੇਰੇ ਪੁੱਤ ਦੀ ਤੇ ਮੇਰੇ ਪੁੱਤ, ਮੇਰੇ ਪੁੱਤ, ਮੈਂ ਕੀ ਕਰੂੰਗੀ? ਮੇਰੇ ਪੁੱਤ, ਮੇਰੀ ਕਰੂੰਗੀ। ਮੈਂ ਕਿੱਦਾਂ ਵੇ ਵਰਿੰਦਰ, ਵੇ ਉੱਠ ਕੇ ਆ ਜਾ। ਵੇ ਪੁੱਤ ਮੇਰਾ, ਮੇਰੇ ਪੁੱਤ ਸਾਰੇ, ਮੇਰੇ ਪੁੱਤ ਸਾਰੇ, ਮੈਂ ਕਿਸ ਤਰ੍ਹਾਂ ਜੀਊਂਗੀ? ਮੇਰੇ ਪੁੱਤ ਕਿਸ ਤਰ੍ਹਾਂ।